ਚਾਹ ਦਾ ਲੰਗਰ ਲਾਇਆ ਗਿਆ ਹੈ। ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਬਖਸ਼ੇ, ਪਰਮਾਤਮਾ ਇਹਨਾਂ ਦੀ ਐਦਾਂ ਹੀ ਬਾਂਹ ਫੜ ਕੇ ਰੱਖੇ। ਵਾਹ ਜੀ ਵਾਹ, ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਜੀ ਤੁਹਾਨੂੰ। ਆਓ ਸੰਗਤ ਜੀ, ਬਹੁਤ ਬਹੁਤ ਧੰਨਵਾਦ ਹੈ ਸਾਰੀ ਸੰਗਤ ਦਾ। ਜੀ ਆਇਆਂ ਨੂੰ ਆਖਦੇ ਹਾਂ, ਜਿਹੜੇ ਵੀ
ਬਾਈ ਅੱਗੇ ਨੂੰ ਅੱਗੇ।
ਇੱਧਰ ਵੀਰੇ ਆਪਣੇ ਹਲਵਾਈ ਆ ਗਏ, ਜਿਹੜੇ ਪਕੌੜਿਆਂ ਦੀ ਸੇਵਾ ਕਰ ਰਹੇ ਐ। ਰਾਤ 9 ਵਜੇ ਦੇ ਲੱਗੇ ਆ ਬਾਈ। ਹੁਣ ਦੇਖ ਲਓ ਕਿੰਨਾ ਟਾਈਮ ਹੋ ਗਿਆ। ਪਕੌੜੇ ਬਹੁਤ ਟੇਸਟੀ ਕੱਢੇ ਨੇ ਬਾਈਆਂ ਨੇ। ਆਹ ਦੇਖੋ, ਆਹ ਜਗ੍ਹਾ ਸਾਰੀ ਭਰੀ ਹੋਈ ਸੀਗੀ, ਦੋ ਤਿੰਨ ਵਾਰੀ ਭਰੀ ਗਈ ਇਹ ਸਾਰੀ ਜਗ੍ਹਾ। ਇਹ ਸਾਰਾ ਸਮਾਪਤ ਹੋ ਗਿਆ, ਹੁਣ ਹੋਰ ਲੱਗ ਰਹੇ ਨੇਗੇ। ਇਹ ਆਪਣੇ ਪ੍ਰਧਾਨ ਨੇ ਕੁਲਦੀਪ ਜੀ, ਵਿਚਾਰੇ ਆਪ ਹੀ ਲੱਗ ਰਹੇ ਨੇਗੇ। ਆਹ ਵੀਰ ਵੀ ਆਪਣਾ ਚਾਹ ਦੀ ਡਿਊਟੀ ਦਿੰਦਾ ਹੁੰਦਾ ਹੈ। ਇਹ ਗੁਰਪਿਆਰ ਬਾਈ ਹੈ ਵੀਰੇ। ਇਹ ਗੁਲਾਬ ਸਿੰਘ ਜੀ ਤੇ ਉਹਦਾ ਪੋਤਾ ਜੀ।
ਪੋਤਾ।
ਇਹ ਦੋ ਸੇਵਾਦਾਰ ਆਪਣੇ।
ਹਾਂ।
ਇੱਧਰ ਨੇਗੇ ਜਿਹੜੇ ਆਪਣੇ ਭਾਂਡਿਆਂ ਦੀ ਸੇਵਾ ਕਰਦੇ ਨੇਗੇ, ਨਾਮਦੇਵ ਸਿੰਘ ਜੀ। ਇੱਧਰ ਮਾਤਾ ਭੈਣਾਂ ਸਾਰੀਆਂ। ਦੁਬਾਰੇ ਨਾ ਹੁੰਦਾ। ਤੇ ਇੱਧਰ ਆਪਣੇ ਕੌਫੀ ਲੱਗੀ ਹੋਈ ਸੀਗੀ। ਸੰਗਤ ਬਹੁਤ ਜ਼ਿਆਦਾ ਕੌਫੀ ਪੀਂਦੀ ਹੈ, ਨਾਲ ਗਲਾਸ ਭਰ ਭਰ ਕੇ ਵੀ ਲੈ ਕੇ ਜਾਂਦੀ ਹੈ ਚਾਰ ਚਾਰ। ਹੋਰ ਆ ਕੇਸਰ ਬਾਈ ਹੋਰੀ, ਮੰਗੇ ਹੋਰੀ, ਦੇਖੋ ਵੀਰੇ। ਆ ਕੌਫੀ ਵਾਲੇ ਵੀਰ ਨੇਗੇ ਜਿਨ੍ਹਾਂ ਨੇ ਕੌਫੀ ਲਗਾਈ ਸੀ। ਇਹ ਬੈਠੇ ਨੇ ਬਾਈ ਦਰਸ਼ਕ ਵੀਰ ਸਾਰੇ। ਬਾਕੀ ਇਹ ਆਪਣੇ ਲੰਗਰ ਕੋਲੇ ਮੇਲੇ ਦਾ ਦ੍ਰਿਸ਼ ਹੈ, ਇਹ ਦੇਖ ਸਕਦੇ ਹੋ ਬਾਈ ਤੁਸੀਂ। ਬਹੁਤ ਇਕੱਠ ਹੁੰਦਾ ਹੈ ਸੈਦੇਵਾਲਾ ਜੋੜ ਮੇਲਾ ਸਮੇਂ।
ਆਪਣੇ ਪਿੰਡ ਧਨਪੁਰਾ ਵੱਲੋਂ ਵੀ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਲੰਗਰ ਲਗਾਇਆ ਜਾ ਰਿਹਾ ਹੈ।
ਸਾਹਿਬ ਜੀ ਦਾ, ਜਿਹਨੇ ਆਪਾਂ
ਵਾਹਿਗੁਰੂ ਸਭ ਨੂੰ ਤਰੱਕੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰੇਰਨਾ ਦਿੱਤੀ ਹੈ। ਵਾਹਿਗੁਰੂ। ਵਾਹਿਗੁਰੂ।